ਖੁਸ਼ੀ ਇਸ ਗੱਲ ਦੀ ਹੈ ਕਿ ਬੜੇ ਲੰਮੇ ਸਮੇਂ ਬਾਅਦ, ਤਕਰੀਬਨ ਪਚੱਤਰ ਸਾਲਾਂ ਦੇ ਬਾਅਦ ਸਮੁੱਚੇ ਪੰਜਾਬ ਨੇ ਇੱਕ ਇਹੋ ਜਿਹੀ ਸਰਕਾਰ ਚੁਣੀ bhagwant mann ਜੀ ਦੀ ਅਗਵਾਈ ਦੇ ਵਿੱਚ ਕਿ ਜਿਸ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੀ ਪਵਿੱਤਰ ਧਰਤੀ ਦੇ ਉੱਪਰ ਖਟਕੜ ਕਲਾਂ ਦੇ ਵਿਖੇ ਨਤਮਸਤਕ ਹੋ ਕੇ ਸਹੁੰ ਚੁੱਕੀ। ਨਹੀਂ, ਇਹ ਅੱਜ ਤੱਕ ਪਚੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ ਸੀਗਾ। ਇਕੱਲੇ ਫੌਜ ਦੇ ਨਹੀਂ, ਪੁਲਿਸ ਦੇ, ਆਰਮਡ ਸਰਵਿਸਿਜ਼ ਦੇ ਜਿਹੜੇ ਸਾਥੀ ਇਨ ਲਾਈਨ ਆਫ ਸਰਵਿਸ ਆਪਣੀ ਜਾਨ ਗਵਾ ਬੈਠਦੇ ਨੇ, ਉਹਨਾਂ ਨੂੰ ਇੱਕ ਇੱਕ ਕਰੋੜ ਰੁਪਏ ਦਾ ਮੁਆਵਜ਼ਾ ਦੇਣ ਦਾ ਕੰਮ ਸ਼ੁਰੂ ਕੀਤਾ। ਨੌਜਵਾਨਾਂ ਨੂੰ ਉਹਨਾਂ ਦੇ ਪੈਰਾਂ ਦੇ ਉੱਪਰ ਖੜੇ ਕਰਨ ਦੇ ਲਈ ਚੁਤਾਲੀ ਹਜ਼ਾਰ ਦੇ ਕਰੀਬ ਨੌਕਰੀਆਂ ਨੇ ਜਿਹੜੀਆਂ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਦੀਆਂ ਦੀਆਂ ਕਾਬਲੀਅਤਾਂ ਦੇ ਆਧਾਰ ਦੇ ਉੱਪਰ ਦਿੱਤੀਆਂ ਨੇ। ਅੱਜ ਤੱਕ ਪਚੱਤਰ ਸਾਲਾਂ ਦੇ ਵਿੱਚ ਕਦੇ ਨਹੀਂ ਹੋਇਆ। ਸਰਕਾਰੀ ਹਸਪਤਾਲਾਂ ਦਾ ਨਵੀਨੀਕਰਨ ਹੋ ਰਿਹਾ ਹੈ, ਅਪਗ੍ਰੇਡੇਸ਼ਨ ਹੋ ਰਹੀ ਹੈ। ਤਕਰੀਬਨ ਸਾਢੇ ਅੱਠ ਸੌ ਦੇ ਕਰੀਬ ਆਮ ਆਦਮੀ ਕਲੀਨਿਕ ਨੇ ਜਿਹੜੇ ਉਹ ਲੱਖਾਂ ਲੋਕਾਂ ਦੀ ਸੇਵਾ ਜਿਹੜੀ ਉਹ ਕਰ ਚੁੱਕੇ ਨੇ। ਇੱਕ ਸੌ ਅਠਾਰਾਂ ਸਕੂਲ ਆਫ ਐਮੀਨੈਂਸ ਨੇ ਜਿਹੜੇ ਉਹ ਬਣ ਰਹੇ ਨੇ ਪਹਿਲੇ ਫੇਜ਼ ਦੇ ਵਿੱਚ, ਕਿ ਸਰਕਾਰੀ ਸਕੂਲਾਂ ਦੇ ਟੀਚਰਸ ਜਿਨ੍ਹਾਂ ਨੇ ਭਵਿੱਖ ਬਣਾਉਣਾ ਹੈ, ਉਹਨਾਂ ਟੀਚਰ ਸਾਹਿਬਾਨ ਨੂੰ ਸਿੰਗਾਪੁਰ ਵਰਗੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਲੈਣ ਦੇ ਲਈ ਭੇਜਿਆ ਗਿਆ। ਪਚੱਤਰ ਸਾਲਾਂ ਦੇ ਵਿੱਚ ਸਾਥੀਓ ਪਹਿਲੀ ਵਾਰੀ ਹੋਇਆ ਹੈ। ਤੇ ਹਰ ਘਰ ਨੂੰ ਛੇ ਸੌ ਯੂਨਿਟ ਬਿਜਲੀ ਦੇਣ ਦਾ ਕੰਮ ਪਿਛਲੇ ਢਾਈ ਸਾਲਾਂ ਤੋਂ ਚੱਲ ਰਿਹਾ ਹੈ। ਕਿਸਾਨੀ ਨੂੰ ਫ੍ਰੀ ਬਿਜਲੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਅਠਾਰਾਂ ਟੋਲ ਪਲਾਜ਼ੇ ਨੇ ਜਿਹੜੇ ਉਹ ਬੰਦ ਕੀਤੇ ਜਾ ਚੁੱਕੇ ਨੇ। ਕੀਮਤੀ ਜਾਨਾਂ ਸੜਕਾਂ ਦੇ ਉੱਪਰ ਨਾ ਜਾਣ, ਸੜਕ ਸੁਰੱਖਿਆ ਫੋਰਸ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ। ਜਿੰਦ ਜਾਨ ਨਹਿਰੀ ਪਾਣੀ, ਤਕਰੀਬਨ ਸੋਲਾਂ ਹਜ਼ਾਰ ਦੇ ਕਰੀਬ ਜਿਹੜੇ ਖਾਲ ਬੰਦ ਹੋਏ ਪਏ ਸੀਗੇ ਤਾਂ ਕਿ ਟੇਲ ਐਂਡ ਤੱਕ ਪਾਣੀ ਪਹੁੰਚਾਇਆ ਜਾ ਸਕੇ, ਉਹਨਾਂ ਨੂੰ ਮੁੜ ਚਾਲੂ ਕੀਤਾ ਗਿਆ। ਮਾਲਵਾ ਨਹਿਰ ਤਕਰੀਬਨ ਤੇਈ ਸੌ ਕਰੋੜ ਦੀ ਔਰ ਡੇਢ ਸੌ ਕਿਲੋਮੀਟਰ ਲੰਬੀ ਨਹਿਰ ਹਰੀਕੇ ਪੱਤਣ ਵਰਕਸ ਤੋਂ ਉਹ ਉਹਦਾ ਪ੍ਰੋਜੈਕਟ ਹੈ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ। ਔਰ ਹਾਕੀ ਦੀ ਟੀਮ ਦੇ ਨੇ ਜੋ ਮੱਲਾਂ ਓਲੰਪਿਕਸ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਮਾਰੀਆਂ ਨੇ, ਜਿਹਦੇ 'ਚ ਦਸ ਖਿਡਾਰੀ ਪੰਜਾਬ ਨੇ, ਉਹ ਆਪਣੇ ਸਾਰਿਆਂ ਦੇ ਲਈ ਮਾਣ ਦੀ ਗੱਲ ਹੈ।
ਔਰ ਤਰਤਾਲੀ ਸਰਵਿਸਿਜ਼ ਨੇ ਸਾਥੀਓ, ਉਹਨਾਂ ਨੂੰ ਤੁਸੀਂ ਇੱਕ ਵਾਰੀ ਅਪਲਾਈ ਕਰੋ ਸੇਵਾ ਕੇਂਦਰ ਦੇ ਵਿੱਚ, ਜਿਹੜੇ ਉਹਦੇ ਕਿਊ ਆਰ ਕੋਡਸ ਨੇ ਔਰ ਐਸ ਐਮ ਐਸ ਦੇ ਜ਼ਰੀਏ ਤੁਹਾਨੂੰ ਤੁਹਾਡੇ ਸਰਟੀਫਿਕੇਟਸ ਨੇ ਜਿਹੜੇ ਉਹ ਪਹੁੰਚ ਜਾਣਗੇ, ਤਾਂ ਕਿ ਲੋਕਾਂ ਦੀ ਖੱਜਲ ਖੁਆਰੀ ਜਿਹੜੀ ਸਰਕਾਰੀ ਦਫ਼ਤਰਾਂ ਦੇ ਵਿੱਚ ਨਾ ਹੋਵੇ। ਵੀਹ ਹਜ਼ਾਰ ਸੋਲਰ ਪੰਪ ਸੈੱਟ, ਕਿਸਾਨਾਂ ਦੀਆਂ ਮੋਟਰਾਂ ਸੋਲਰ ਦੇ ਉੱਪਰ ਚਲਾਉਣ ਦੇ ਲਈ ਸੱਠ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਦਿੱਤੀ ਜਾਏਗੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।